ਨਾ ਵਿਛਾ ਮੱਕੜੀ ਵਾਂਗੂ ਜਾਲ,
ਮੱਕੜੀ ਵਾਂਗੂ ਜਾਲ,
ਪ੍ਰਭੂ ਤਾਂ ਜਾਣਦਾ ਹਰ ਚਾਲ,
ਪ੍ਰਭੂ ਤਾਂ ਜਾਣਦਾ ਹਰ ਚਾਲ।
ਪਤਰਸ ਹੋਣਾ ਵਾਂਗ ਤੈਨੂੰ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾ ਵਾਂਗ ਤੈਨੂੰ ਵੀ।
ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਉਤਪਤ ਇੱਕ ਅਧਿਆਇ ਦੇ ਦੋ ਆਇਤ ਵਿੱਚ ਅਸੀਂ ਪੜ੍ਹਦੇ ਹਾਂ ਕਿ ਧਰਤੀ ਬੇਡੌਲ ਅਤੇ ਵੀਰਾਨ ਸੀ ਅਤੇ ਡੂੰਘਿਆਈ ਉੱਤੇ ਹਨੇਰਾ ਸੀ। ਪਰਮੇਸ਼ਰ ਦਾ ਆਤਮਾ ਪਾਣੀਆਂ ਦੇ ਉੱਤੇ ਮੰਡਲਾਉਂਦਾ ਸੀ। ਕੀ ਅੱਜ ਵੀ ਇਹ ਸੱਚ ਨਹੀਂ ਹੈ? ਭਾਵੇਂ ਪਰਮੇਸ਼ਰ ਤੋਂ ਬਿਨਾਂ ਧਰਤੀ ਹੋਵੇ ਜਾਂ ਇਸ ਧਰਤੀ ਉੱਤੇ ਮਨੁੱਖ, ਦੋਨੋਂ ਹਾਲਾਤਾਂ ਵਿੱਚ ਧਰਤੀ ਹਮੇਸ਼ਾ ਨਿਰਾਕਾਰ, ਅਰਥਹੀਣ ਅਤੇ ਜ਼ੀਰੋ ਹੈ। ਭਾਵੇਂ ਮਨੁੱਖ ਕਿੰਨੀ ਵੀ ਤਰੱਕੀ ਕਿਉਂ ਨਾ ਕਰ ਲਵੇ, ਕਿਉਂਕਿ ਜਿਵੇਂ ਉਤਪਤ ਦੀ ਸ਼ੁਰੂਆਤ ਵਿੱਚ ਪਰਮੇਸ਼ਰ ਦਾ ਆਤਮਾ ਕੰਮ ਕਰ ਰਿਹਾ ਸੀ, ਉਸੇ ਤਰ੍ਹਾਂ ਅੱਜ ਵੀ ਪਰਮੇਸ਼ਰ ਦਾ ਆਤਮਾ ਸਾਡੇ ਨਵੇਂ ਜੀਵਨ ਦੇ ਆਰੰਭ ਕਰਨ ਲਈ ਕੰਮ ਕਰ ਰਿਹਾ ਹੈ। ਸਾਡੇ ਜੀਵਨ ਨੂੰ ਆਕਾਰ, ਅਰਥ ਅਤੇ ਮੂਲਵਾਨ ਬਣਾਉਣ ਲਈ ਪ੍ਰਭੂ ਯਿਸੂ ਮਸੀਹ ਨੇ ਤਿੰਨ ਕਦਮ ਚੁੱਕੇ। ਯੋਹੰਨਾ ਦੀ ਅੰਜੀਲ ਸੋਲਾਂ ਅਧਿਆਇ ਦੇ ਸੱਤ ਤੋਂ ਗਿਆਰਾਂ ਆਇਤਾਂ ਵਿੱਚ ਪ੍ਰਭੂ ਯਿਸੂ ਮਸੀਹ ਕਹਿੰਦੇ ਹਨ, ਪਰ ਮੈਂ ਤੁਹਾਨੂੰ ਸੱਚ ਆਖਦਾ ਹਾਂ ਭਾਈ ਮੇਰਾ ਜਾਣਾ ਹੀ ਤੁਹਾਡੇ ਲਈ ਚੰਗਾ ਹੈ, ਕਿਉਂਕਿ ਜੇ ਮੈਂ ਨਾ ਜਾਵਾਂ ਤਾਂ ਸਹਾਇਕ ਤੁਹਾਡੇ ਕੋਲ ਨਾ ਆਵੇਗਾ, ਪਰ ਜੇ ਮੈਂ ਜਾਵਾਂ ਤਾਂ ਉਹਨੂੰ ਤੁਹਾਡੇ ਕੋਲ ਘੱਲ ਦਿਆਂਗਾ ਅਤੇ ਉਹ ਆਣ ਕੇ ਜਗਤ ਨੂੰ ਪਾਪ, ਧਰਮ ਔਰ ਨਿਆਂ ਦੇ ਵਿਖੇ ਕਾਇਲ ਕਰੇਗਾ। ਪਾਪ ਦੇ ਵਿਖੇ ਇਸ ਲਈ ਜੋ ਉਹ ਮੇਰੇ ਉੱਤੇ ਨਿਸ਼ਚਾ ਨਹੀਂ ਕਰਦੇ ਹਨ, ਧਰਮ ਦੇ ਲਈ ਇਸ ਲਈ ਜੋ ਮੈਂ ਪਿਤਾ ਦੇ ਕੋਲ ਜਾਂਦਾ ਹਾਂ ਅਤੇ ਤੁਸੀਂ ਮੈਨੂੰ ਫੇਰ ਨਹੀਂ ਵੇਖੋਗੇ, ਨਿਆਂ ਦੇ ਵਿਖੇ ਇਸ ਲਈ ਜੋ ਇਸ ਜਗਤ ਦੇ ਸਰਦਾਰ ਦਾ ਨਿਆਂ ਕੀਤਾ ਗਿਆ ਹੈ। ਇਸ ਲਈ ਪ੍ਰਭੂ ਯਿਸੂ ਮਸੀਹ ਨੂੰ ਸਾਡੇ ਪਾਪਾਂ ਦੀ ਮਾਫੀ ਦੇਣ ਲਈ ਸਲੀਬ ਉੱਤੇ ਬਲੀਦਾਨ ਹੋਣਾ ਪਿਆ, ਉਸ ਨੂੰ ਦਫਨ ਕੀਤਾ ਗਿਆ, ਪਰ ਉਹ ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ ਅਤੇ ਸਵਰਗ ਵਿੱਚ ਚੁੱਕਿਆ ਗਿਆ। ਅਤੇ ਇਸ ਲਈ ਪਵਿੱਤਰ ਆਤਮਾ ਇਸ ਸੰਸਾਰ ਵਿੱਚ ਹੈ ਅਤੇ ਆਪਣਾ ਕੰਮ ਕਰ ਰਿਹਾ ਹੈ। ਤਿੰਨ ਕਦਮਾਂ ਵਿੱਚ ਕੀ ਤੁਸੀਂ ਸੁਣਨ ਲਈ ਤਿਆਰ ਹੋ? ਕੀ ਤੁਸੀਂ ਸਮਝਣ ਲਈ ਤਿਆਰ ਹੋ? ਕੀ ਤੁਸੀਂ ਹੁਣ ਆਪਣੇ ਪਾਪਾਂ ਤੋਂ ਤੌਬਾ ਕਰੋਗੇ ਅਤੇ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰੋਗੇ? ਪਰਮੇਸ਼ਰ ਅਜਿਹਾ ਕਰਨ ਲਈ ਤੁਹਾਡੀ ਸਹਾਇਤਾ ਕਰੇ।